ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ NRI ਵੀਰ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਫਿਰ ਕਰਦੇ ਆ ਅੱਜ ਦੀ ਵੀਡੀਓ ਸਟਾਰਟ। ਤੇ ਬਾਬੇ ਆ ਕਬੂਤਰ ਜਿਹੜੇ ਆਪਾਂ 6 ਕੱਢੇ ਸੀਗੇ ਨਵੇਂ, ਅੱਜ ਇਹ ਉਡਾਉਂਦੇ ਆ, ਬਾਕੀ ਤਾਂ ਕੱਲ੍ਹ ਆਪਾਂ ਉਡਾ ਲਏ ਸੀ। ਦੇਖਦੇ ਇਹਨਾਂ ਚੋਂ ਅੱਜ ਕਿਹੜਾ ਛਤਰੀ ਤੇ ਆਉਂਦਾ ਤੇ ਕਿਹੜਾ ਨਹੀਂ ਆਉਂਦਾ। ਕੱਲ੍ਹ ਉਡਾ ਲਏ ਸੀ, ਬਾਕੀ ਜਿਹੜੇ ਡਾਰਾਂ ਵਾਲੇ ਕਬੂਤਰ ਸੀ ਆਪਣੇ, ਇਹ ਨਵੇਂ ਆ ਕਬੂਤਰ ਤੇ ਇਹਨਾਂ ਨੂੰ ਅੱਜ ਕੱਢਦੇ ਆ। ਬਿੱਠਾਂ ਬਹੁਤ ਸੋਹਣੀਆਂ ਮਾਰਦੇ ਪਏ, ਜਿੱਦਾਂ ਮਤਲਬ ਕਣਕ ਵਾਲੀਆਂ ਬਿੱਠਾਂ ਮਾਰਦੇ ਇਹ, ਪੀਲੀਆਂ ਬਿੱਠਾਂ। ਤੇ ਐਨ ਤੰਦਰੁਸਤ ਆ, ਵੇਟ ਵੀ ਸੋਹਣਾ ਆ। ਤੇ ਇਹਨਾਂ ਕਬੂਤਰਾਂ ਨੂੰ ਕੱਢਦੇ ਆ ਤੇ ਅਗਲੀ ਕਾਰਵਾਈ ਕਰਦੇ ਆ ਉਸ ਤੋਂ ਬਾਅਦ ਚੋਂ। ਖਾ ਮੇਰਾ ਪੁੱਤ, ਖਾ। ਓਹੋ, ਸਿੱਟ ਲਿਆਈ। ਹਾਂ, ਹੋਰ ਖਾਣੇ? ਹੋਰ ਲੈ, ਖਾ ਲਾ। ਇਹ ਬਾਬੇ ਹੁਣ ਆਪਾਂ ਛੱਡਣੀ ਨਹੀਂ ਹੈਗੀ। ਇਹ ਮੋਹ ਬਾਹਲਾ ਕਰਨ ਲੱਗ ਪਈ ਆ ਵੀ ਕਹਿੰਦੀ ਆ ਵੀ ਮੈਂ ਜਿੱਤ ਕੇ ਆਈ ਆ, ਹੁਣ ਨਾ ਮੈਨੂੰ ਛੱਡੀਂ। ਹੈਂ, ਕੋਲੇ ਹੀ ਰਹਿੰਦੀ ਆ, ਕੋਲੇ ਹੀ ਖਾਂਦੀ ਆ ਹੱਥ ਤੇ ਵੀ, ਹਨਾ। ਇੱਦਾਂ ਦਾ ਕੋਈ ਸੀਨ ਹੀ ਹੈ ਨਹੀਂ ਵੀ ਜਾਂਦੀ ਵੀ ਹੋਵੇ। ਬਾਈ ਨੇ ਹੱਥ ਇੱਥੇ ਚੁੰਝ ਚੁੰਝ ਮਾਰੀ ਜਾਣੀਆਂ, ਖੇਡੀ ਜਾਣਾ ਇਹਨੇ। ਚੱਲ ਜਾ, ਚੱਲ ਜਾ ਫੇਰ, ਚੱਲ ਜਾ ਪਿੰਜਰੇ 'ਚ, ਚੱਲ, ਚੱਲ ਪਿੰਜਰੇ 'ਚ, ਚੱਲ, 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 ਚੱਲ। ਹਾਂ, ਨਹੀਂ ਜਾਣਾ? ਆਇਆ, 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 ਲੈ ਖਾ ਲਾ, ਖਾ ਲਾ, ਖਾ ਲਾ। ਹੈਗੇ ਬਦਾਮ? ਹੈ ਓਏ। ਗੰਦੀ ਬਹੁਤ ਹੋ ਗਈ ਕਿਉਂਕਿ ਬਾਬੇ ਉਹ ਪੁਰਾਣੀ ਬੜੀ ਚੱਲ ਗਈ ਹੈ ਨਾ, ਅਪ੍ਰੈਲ ਮਹੀਨੇ ਦੀ ਕੱਢੀ ਆ, ਉਹਦੇ ਕਰਕੇ ਗੰਦੀ ਹੋਈ ਆ। ਹੱਥ ਹੁੱਥ ਬਹੁਤ ਲੱਗਦੇ ਇਹਨੂੰ, ਜਾਂ ਰੰਗ ਰੁੰਗ ਵੀ ਲੱਗ ਜਾਂਦਾ ਹਨਾ, ਤੇ ਸਾਂਭਣ ਵੇਲੇ ਵੀ ਹੋ ਜਾਂਦੀ ਹੈ ਜਦੋਂ ਬਹਿੰਦੀ ਆ ਕਬੂਤਰੀ, ਆਪਾਂ ਬੰਦਾ ਹਵੜ ਨੂੰ ਫੜਦਾ ਫੁੜਦਾ ਜਾਂ ਕਿੱਦਾਂ ਵੀ ਹਨਾ। ਮੁੰਡਾ ਉੱਦਣ ਫੜ ਕੇ ਲਿਆਇਆ ਜਿਹਨਾਂ ਨੇ, ਤੇ ਛਤਰੀ ਤੇ ਲਾਈ ਸੀ, ਤੇ ਉਹ ਮੁੰਡਾ ਆਪਣਾ ਜਾ ਕੇ ਜਦੋਂ ਮੇਰੇ ਤੋਂ ਲੈ ਗਿਆ ਨਾ ਛਤਰੀ ਤੋਂ ਲਾਹ ਕੇ, ਤੇ ਉਹਨੇ ਪਤੰਦਰ ਨੇ ਗਿੱਲੇ ਹੱਥ ਸੀ, ਉਹ 'ਚ ਵੀ ਫੜੀ, ਉਹਨਾਂ ਵੀ ਲਿੱਬੜ ਲੁੱਬੜ ਗਈ ਇਹ। ਆਹ ਲਓ ਵੀ ਆਪਣੀ ਰਾਣੋ ਆ ਇਹ, ਤੇ ਆਹ ਪਿੰਜਰੇ 'ਚ ਸੀਗੀ ਤੇ ਉੱਥੋਂ ਆਵਾਜ਼ ਸੁਣ ਕੇ ਬਾਹਰ ਆ ਗਈ। ਆ ਜਾ, ਲੈ, ਲੈ ਦਾਣੇ ਖਾ ਲਾ, ਲੈ ਦਾਣੇ, ਆ ਜਾ, ਆ ਜਾ, ਆ ਜਾ, ਆ ਜਾ, ਲੈ ਰਾਣੋ, ਲੈ ਰਾਣੋ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਲੈ, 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 ਲੈ ਮੇਰਾ ਪੁੱਤ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਲੈ, ਲੈ, ਆ ਜਾ, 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 ਰਾਣੋ ਲੈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਹਾਂ ਮੇਰਾ ਪੁੱਤ ਆ ਜਾ, ਲੈ, ਲੈ, ਆ ਜਾ, ਆ ਜਾ, ਖਾ ਲਾ, ਆ ਜਾ, ਆ ਜਾ, ਆ ਲੈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਲੈ, ਲੈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਯਾਰ, ਐ ਨਾ ਕਰ ਰਾਣੋ, ਆ ਜਾ, ਲੈ, ਆ ਜਾ, ਆ ਜਾ, ਆ ਜਾ। ਸਾਰੀਆਂ ਤੁਰੀਆਂ ਇੱਧਰ ਨੂੰ ਮੂੰਹ ਚੱਕ ਕੇ। ਰਾਣੋ ਲੈ।
ਲੈ ਲੈ, ਡਰਦੀ ਕਿੱਦਾਂ, ਓਦਾਂ ਸਮਾਨ ਚੁੱਟਦੀਆਂ ਤੇ ਇੱਥੋਂ ਡਰਦੀ ਆ। ਰਹਿਣ ਲੈ, ਆ ਲੈ। ਲੋ ਜੀ ਬਾਬਿਓ, ਰਾਣੋ ਕੋਲ ਆ ਕੇ ਦਾਣਾ ਚੁਗਣ ਡਈ ਆ ਤੇ ਸਾਰੀਆਂ ਹੀ ਤੁਰੀਆਂ ਉਦਾਂ ਤਾਂ ਤਕਰੀਬਨ ਹੀ ਆਪਣੇ ਕੋਲ ਹੀ। ਆਜੋ, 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 ਇੱਧਰ ਆਜੋ। ਓਏ ਥੱਲਿਓ ਨਹੀਂ ਕੋਈ ਚੁਗਣਾ, ਜੁੱਤੀ ਬੜੀ ਫਿਰਨੀ ਆ। ਇੱਧਰ ਆਜੋ, ਇੱਧਰ ਆਜੋ, ਆਜੋ, ਆਜੋ। ਸਾਰੀਆਂ ਬਾਬੇ ਇੱਥੇ ਕੋਲੇ ਹੀ ਹੁੰਦੀਆਂ ਇਹ, ਤੇ ਕਿਉਂਕਿ ਕੋਲ ਰਹੀਦਾ, ਗੱਲਾਂ ਬਾਤਾਂ ਕਰਦੇ ਰਹੀਦਾ, ਫਿਰ ਇਹਨਾਂ ਨਾਲ ਘੁਲ ਮਿਲ ਜਿਹਾ ਜਾਂਦਾ ਬੰਦਾ। ਤੇ ਪਿਆਰ ਵੀ ਇਹੀ ਤੇ ਇਹਨਾਂ ਨੂੰ ਛੱਡਣ ਨਹੀਂ ਦਿੰਦਾ, ਜਿਹੜਾ ਪਿਆਰ ਆ। ਇਹ ਪਿਆਰ ਕਰਕੇ ਤਾਂ ਇਹ ਰਹਿੰਦੀਆਂ ਇੱਥੇ। ਤੇ ਉੱਦਾਂ ਵੀ ਯਾਰ ਛੱਡਣਾ ਤਾਂ ਹੁਣ ਕਿੱਥੇ, ਸ਼ੌਂਕ ਜਿਹੜਾ ਸਾਡਾ ਹੀ ਰਚ ਗਿਆ, ਇਹ ਕਿੱਥੇ ਛੱਡ ਹੁੰਦਾ ਹਨਾ। ਲੋ ਜੀ ਬਾਬਿਓ, ਆਹ ਡੱਬੇ ਨੂੰ ਵੀ ਜਲਾਬ ਲਾ ਤਾ, ਠੀਕ ਆ। ਲੇਟ ਹੋ ਗਏ ਤਾਂ 9:30, 10 ਵੱਜ ਗਏ ਆ ਹੁਣ। ਕਦੋਂ ਨਾ ਲੇਟ ਸੀ, ਮੈਨੂੰ ਨਾ ਰਾਤੀਂ ਭਿਉਣ ਦਾ ਚੇਤਾ ਭੁੱਲ ਗਿਆ ਜਲਾਬ, ਤੇ ਉਹ ਗਲਾਸੀ ਟੁੱਟ ਗਈ। ਮੈਂ ਕੱਲ੍ਹ ਨਵੀਂ ਗਲਾਸੀ ਲਿਆ ਕੇ ਭੇਨਾ, ਮੇਰੇ ਦਿਮਾਗ ਚੋਂ ਹੀ ਨਿਕਲ ਗਿਆ। ਤੇ ਹੁਣ ਭਿਆ ਤੇ ਭੇ ਭੂ ਕੇ ਸਵੇਰੇ ਭੇਤਾ ਸੀ ਉਦਾਂ ਮੈਂ 7 ਕੁ ਵਜੇ, ਤੇ ਘੁਲ ਗਿਆ ਸੀ। ਹੁਣ ਜਿੱਦਾਂ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀ ਓਨਾ ਕੁ ਛੱਡਤਾ ਸੀ ਸਾਰੀਆਂ ਚੀਜ਼ਾਂ ਨੇ। ਤੇ ਆਹ ਲਾ ਕੇ ਹਟਿਆ ਬਾਬੇ ਨੂੰ। ਇਹ ਰਾਣੋ ਛੱਡਣੀ ਆਪਾਂ। ਉਹਦੀ ਭੈਣ ਆ ਜਿਹੜੀ ਆਪਣੀ ਉਦਣ ਬਾਜੀ ਜਿੱਤੀ ਨਾ, ਉਹਦੀ ਭੈਣ ਆ ਸਖੀ ਇਹ। ਉਹਦੇ ਜਿੰਨੀ ਉਹ ਉੱਡਦੀ ਆ, ਉਹਦੇ ਜਿੰਨੇ ਸਾਰੇ ਕੰਮ ਵੀ ਉਦਾਂ ਦੇ ਹੀ ਇਹਦੇ। ਤੇ ਬਾਕੀ ਦੇਖਦੇ ਹਨਾ, ਬਸ ਇੱਕ ਇਹ ਹੀ ਆ ਵੀ ਉਹ ਜਾਨ ਵਾਲਾ ਕੰਮ ਹਜੇ ਇਹਦੇ 'ਚ ਹੈ ਨਹੀਂ, ਇਹ ਨਹੀਂ ਗਈ ਘਰੋਂ, ਉਹ ਘਰੋਂ ਚੱਲ ਗਈ ਸੀ ਹਨਾ। ਤੇ ਤਾਂ ਕਰਕੇ ਐਂਡ ਤੇ ਵੀ ਉਦਣ ਆਪਣਾ ਪੰਗਾ ਪਿਆ ਤੇ ਇਹ ਨਹੀਂ ਗਈ, ਇਹ ਘਰੇ ਹੀ ਉੱਡੀ ਆ, ਵਧੀਆ ਗੋਲ ਗੇੜੇ ਦੀ ਆ ਨਾ ਹਨਾ, ਬਾਹਲੀ ਲੰਬੀ ਫਿਰਦੀ ਆ ਕਿੱਦਾਂ ਵੀ। ਬਾਕੀ ਦੇਖਦੇ ਆ ਕੀ ਬਣਦਾ। ਇਹ ਕਬੂਤਰੀਆਂ ਬਾਬੇ ਆਪਾਂ ਉਦਾਂ ਵੀ ਮੈਂ ਇਹ ਨਸਲ ਛੱਡਦਾ ਨਹੀਂ, ਬਹੁਤ ਘੱਟ ਬਾਹਰ ਛੱਡੀ ਦੀ ਸੀ। ਤੇ ਜਦੋਂ ਕਦੇ ਪਹਿਲਾਂ ਆਪਾਂ ਛੱਡੀ ਛੁੱਡੀ ਦੇ ਸੀ, ਬਾਅਦ 'ਚ ਛੱਡਣੋਂ ਬੰਦ ਕਰਤੇ ਸੀ ਇਹ ਵਾਲੇ ਸਿੱਧੇ ਤਾਂ, ਠੀਕ ਆ। ਐਤਕੀਂ ਕੱਢਣ ਲੱਗਾ, ਕਹਿੰਦੇ ਨਾ ਜਦੋਂ ਫਿਰ ਭਾਰ ਪੈਂਦਾ ਫਿਰ ਕੱਢਣਾ ਹੀ ਪੈਂਦਾ ਨਾ ਸਿਰ ਤੇ। ਤੇ ਇਸ ਕਰਕੇ ਇਹ ਮੈਨੂੰ ਇੰਨਾ ਪਤਾ ਇਹ ਅੰਦਰੋਂ ਤੰਗ ਵੀ ਹੋਣ ਤਾਂ ਵੀ ਬਾਜੀ ਕੱਢ ਜਾਂਦੇ ਇਹ ਕਬੂਤਰ। ਉਧਰ ਵੀ ਆਪਣੀ ਕਬੂਤਰੀ ਸੋਹਣੀ ਉੱਡੀ ਆ ਤੇ ਹੁਣ ਇਹ ਛੱਡਣੀ ਆ ਤੇ ਇੱਕ ਆਪਾਂ ਡੱਬਾ ਛੱਡਣਾ। ਡੱਬਾ ਵੀ ਇਹਦੇ ਬਲੱਡ ਚੋਂ ਹੀ ਆ, ਪਰ ਇਹ ਇਹਦੀ ਜਿੱਦਾਂ ਭੈਣ ਆ ਜਿਹੜੀ ਇਹਦੀ, ਇਹ ਸੌਰੀ, ਇਹਦਾ ਭਰਾ ਸੀਗਾ ਇੱਕ, ਉਹਦਾ ਪੱਠਾ ਗਾਂਹ ਤੇ ਗਾਂਹ ਕਬੂਤਰੀ ਹੋਰ ਲਈ ਸੀ ਹਨਾ। ਤੇ ਉਹ ਹੈ ਜੋੜੇ, ਮਤਲਬ ਇਹ ਜੋੜੇ ਦਾ ਬੱਚਾ। ਇਹ ਆਪਾਂ ਜਿਹੜੀ ਆਪਾਂ ਦੂਜੀ ਬਾਜੀ ਨਹੀਂ ਛੱਡੀ ਸੀ ਇੱਥੇ, ਜਿਹੜਾ ਦੂਸਰ ਚ ਆਪਣੀਆਂ ਕਬੂਤਰੀਆਂ ਰਾਤ ਚੜ੍ਹੀਆਂ ਹੀ ਨਹੀਂ ਸੀ, ਉਹ ਚ ਪੂਛ ਪੋਟੇ ਵਾਲੀ ਇੱਕ ਉੱਡਦੀ ਸੀਗੀ, ਗੁਲਾਬੀ ਪੋਟਾ ਤੇ ਹਰੀ ਪੂਛ ਤੋਰੀ, ਉਹਦਾ ਭਰਾ ਆ ਇਹ ਸਗਾ। ਹੁਣ ਇਹ ਛੱਡਦੇ ਆ, ਇਹਨਾਂ ਦਾ ਵੀ ਰਿਜ਼ਲਟ ਬਹੁਤ ਤਕੜਾ ਹਨਾ। ਤੇ ਇਹਨੂੰ ਕੱਢਦੇ ਆ, ਬਾਅਦ ਚ ਮੈਟ ਧੋ ਦਾਂਗੇ ਚੰਗੀ ਤਰ੍ਹਾਂ। ਉਦਣ ਦਾ ਵੀ ਲਿਬੜਿਆ ਪਾਣੀ ਵਾਲੀਆਂ ਬਿੱਠਾਂ ਜਿਹੜੀਆਂ ਕਬੂਤਰੀ ਆਪਾਂ ਸਾਂਭੀ ਸੀ ਨਾ ਇਹ ਚ, ਉਦਣ ਦਾ ਵੀ ਲਿਬੜਿਆ ਤੇ ਕੋਈ ਨਹੀਂ, ਇਹਨੂੰ ਹੁਣ ਸਾਫ਼ ਕਰ ਦਾਂਗੇ, ਬਾਅਦ ਚ ਧੋ ਦਾਂਗੇ ਚੰਗੀ ਤਰ੍ਹਾਂ ਮੈਟ ਨੂੰ। ਤੇ ਠੀਕ ਹੈ ਬਾਬਿਓ, ਆਹੀ ਆ ਮਤਲਬ ਜਿੱਦਾਂ ਹੁਣ ਆਪਾਂ ਲਾ ਲੂ ਲਿਆ ਜਲਾਬ। ਹੁਣ ਕਬੂਤਰ ਵੀ ਉਡਾਏ ਆ ਜਿਹੜੇ ਬਾਹਰ ਕੱਚੇ ਸੀਗੇ, ਉਹ ਕੋਈ ਬੈਠੀ ਜਾਂਦਾ, ਉੱਡੀ ਜਾਂਦਾ। ਇੱਕ ਕਬੂਤਰੀ ਛੱਡੀ ਸੀ ਨਾਲ, ਤੇ ਜਿਹੜੀ ਕਬੂਤਰੀ ਛੱਡੀ ਆ, ਉਹ ਬਹਿ ਜਾਂਦੀ, ਆਪੇ ਉੱਡ ਜਾਂਦੀ ਨਾਲ ਹੀ ਉਹਨਾਂ ਦੇ ਆ। ਹੁਣ ਉੱਡ ਗਈ ਆ ਉਹ। ਆ ਤਿੰਨ ਬਹਿ ਗਏ ਆ ਉਹ ਉੱਤੇ ਖੜੀ ਜਾ ਕੇ ਉਹ ਹੁਣ ਅੱਗੇ ਇੱਕ ਵਾਰੀ ਬਹਿ ਕੇ ਉੱਡ ਗਈ ਆ ਉਹ। ਹੁਣ ਇਹਨਾਂ ਚੋਂ ਜਿਹੜਾ ਚੰਗਾ ਫਿਰੂਗਾ ਉਹ ਬਾਜੀ ਛੱਡ ਦਾਂਗੇ ਆਪਾਂ, ਉਹਨੂੰ ਉੱਧਰ ਭਰਤੀ ਕਰ ਲਾਂਗੇ। ਲੋ ਵੀ ਬਾਬਿਓ, ਕਬੂਤਰਾਂ ਨੂੰ ਬਦਾਮ ਬਦੂਮ A to Z ਪਾ ਕੇ ਲੇਟ ਬਹੁਤ ਹੋ ਗਿਆ, 3 ਵੱਜ ਗਏ ਆ। ਹੁਣ ਪਾਏ ਜਾ ਕੇ, ਚਲੋ ਕੱਲ੍ਹ ਨੂੰ ਉਡਾਉਣੇ ਨਹੀਂ ਹੈਗੇ, ਪਰ ਉਹ ਕਬੂਤਰੀਆਂ ਵੀ ਜਿਹੜੀਆਂ ਆਪਾਂ ਬਾਜੀ ਛੱਡਣੀਆਂ ਉਹ ਵੀ ਲੇਟ ਹੋ ਗਈਆਂ ਬਦਾਮ ਪਾਉਣ ਤੋਂ ਅੱਜ। ਤੇ ਕੋਈ ਗੱਲ ਨਹੀਂ ਬਾਬੇ, ਕੱਲ੍ਹ ਨੂੰ ਮਤਲਬ ਸਾਂਭਣਾ ਆਪਾਂ, ਸਾਂਭ ਤਾਂ ਕੱਲ੍ਹ ਨੂੰ ਹੀ ਆ। ਤੇ 18 ਦੀ ਬਾਜੀ ਆ ਤੇ ਗਿਰੀਆਂ ਕੋਈ ਨਹੀਂ, ਉੱਦਾਂ ਲੇਟ ਹੋ ਗਈਆਂ, ਚਲੋ ਖਿੱਚ ਲੂਗਾ। ਮੈਂ ਪਾਈਆਂ ਥੋੜ੍ਹੀਆਂ ਹੀ ਉੱਦਾਂ ਪੰਜ ਪੰਜ ਪਾਤੀਆਂ ਤੇ ਕਣਕ ਹੈ ਨਹੀਂ ਉਹਨਾਂ ਨੂੰ ਪਾਈ। ਤੇ ਕੱਲ੍ਹ ਨੂੰ ਫੇਰ ਇੰਨੀਆਂ ਕੁ ਤੇ ਕੱਲ੍ਹ ਨੂੰ ਸਾਂਭ ਦਾਂਗੇ ਚਾਰ ਪੰਜ ਤੇ, ਕਿਉਂਕਿ ਮੌਸਮ ਠੰਡਾ ਹੀ ਆ। ਜੇ ਤਾਂ ਮੌਸਮ ਇੱਦਾਂ ਦਾ ਹੋਇਆ ਫਿਰ ਤਾਂ ਜਿੰਨੀਆਂ ਗਿਰੀਆਂ ਪਾਉਣ ਡੇ ਉਨੀਆਂ ਹੀ ਪਾ ਦੇਣੀਆਂ ਆਪਾਂ ਫੇਰ ਦੁਬਾਰਾ ਕੱਲ੍ਹ ਨੂੰ। ਐਵੇਂ ਥੋੜ੍ਹੀ ਸਵਖਤੇ ਪਾ ਦਾਂਗੇ ਜਿਹੜੀਆਂ 2 ਦਿਨ ਨੂੰ ਵਿੱਚ ਕਿਹੜਾ ਹੁਣ ਨਾ ਤਾਂ ਆਲੂ ਬੁਖਾਰਾ ਲੱਗਣਾ ਕੱਲ੍ਹ ਨੂੰ, ਕੋਈ ਇੱਦਾਂ ਦੀ ਚੀਜ਼ ਨਹੀਂ ਲੱਗਣੀ। ਬਸ ਆਪਣੀ ਗੇਮ 'ਤੇ ਉੱਡੂਗਾ ਇਹ ਕਬੂਤਰ ਸਾਰੀ, ਹੋਰ ਕੁਛ ਨਹੀਂ ਲੈਣਾ, ਤੰਗਾ ਪੰਗਾ ਕੁਛ ਵੀ ਲੈਣਾ, ਇੱਦਾਂ ਉੱਡ ਜਾਣਾ ਇਹਨਾਂ ਨੇ। ਤੇ ਕਿਉਂਕਿ ਉਹ ਠੰਡੇ ਮੌਸਮ 'ਚ ਜੇ ਲਾ ਤਾ ਨਾ, ਕਿਉਂਕਿ ਅੱਜ ਵੀ ਜਲਾਬ ਲਾਇਆ ਆਪਾਂ ਤੇ ਕੰਮ ਖਰਾਬ ਨਾ ਹੋ ਜਾਵੇ ਕਿਤੇ। ਤੇ ਨਾਲੇ ਵੀ ਉੱਦਾਂ ਵੀ 40 ਤੋਂ ਥੱਲੇ ਆਲੂ ਬੁਖਾਰਾ ਲਾਉਣਾ ਹੀ ਨਹੀਂ ਚਾਹੀਦਾ ਤੇ ਨਾ ਹੀ ਲੱਗਦਾ ਹਨਾ। ਬਾਕੀ ਕਹਿਣ ਨੂੰ ਕਈ ਕੁਛ ਕਹੀ ਜਾਂਦੇ ਆ ਜਾਂ ਕਿੱਦਾਂ ਵੀ, ਹਰ ਇੱਕ ਦੀ ਆਪਣੀ ਆਪਣੀ ਗੇਮ ਆ। ਤੇ ਆਪਣੀ ਜਿਹੜੀ ਗੇਮ ਆ, ਸੋਚ ਆ ਜਿਹੜੀ, ਮੈਂ 40 ਤੋਂ ਥੱਲੇ ਨਹੀਂ ਲਾਉਂਦਾ, 40 ਤੋਂ ਉੱਤੇ ਹੋਵੇ ਤਾਂ ਫੇਰ ਹੀ ਆਲੂ ਬੁਖਾਰਾ ਲਾਉਣਾ, ਨਹੀਂ ਤਾਂ ਨਹੀਂ। ਇੱਧਰ ਬਾਬਿਓ ਬਸ ਆ ਜਿਹੜੇ ਹੁਣ ਇਹ ਵੀ ਉੱਡ ਕੇ ਬੈਠੇ ਆ ਨਾ, ਸਵੇਰ ਦੇ ਬਾਹਰ ਹੀ ਛੱਡੇ ਸੀ। ਠੰਡੇ ਮੌਸਮ ਦਾ ਇਹੀ ਫਾਇਦਾ ਹੁੰਦਾ ਕੱਚੇ ਕਬੂਤਰ ਨੂੰ। ਜਿੱਦਾਂ ਮੈਂ 3-4 ਵਾਰੀ ਉਡਾਤੇ ਅੱਜ ਹੀ, ਉਡਾਉਂਦੇ ਸੀ ਬਹਿ ਜਾਂਦੇ ਸੀ, ਉਡਾਉਂਦੇ ਸੀ ਬਹਿ ਜਾਂਦੇ ਸੀ। ਹੁਣ ਐਂਡ 'ਤੇ ਆ ਕੇ ਜਦੋਂ ਹੁਣ ਉੜਿਆ, ਹੁਣ ਘੱਟੋ ਘੱਟ 2 ਘੰਟੇ ਉੜ ਕੇ ਬੈਠੇ ਆ, ਆਹ ਵਾਲਾ ਤੇ ਆਹ ਵਾਲਾ। ਤੇ ਉਹ ਤਾਂ ਪਹਿਲਾਂ ਦੇ ਬੈਠੇ ਬੂਠੇ ਕਰਦੇ, ਉਹ ਤਾਂ ਆਂਡੇ ਕਢਾਉਣ ਡਿਆ। ਤੇ ਆ ਵੀ ਮੈਂ ਹੁਣੀ ਡੱਕਿਆ ਤੇ ਆਹ ਦੋਨੇ ਵੀ। ਆਹ ਢਾਂਗੀ ਤੇ ਨਹੀਂ ਆਉਂਦਾ, ਸਵੇਰ ਦਾ ਸਪੇਦੇ ਤੇ ਬੈਠਾ ਸੀ ਤੇ ਹੁਣ ਢਾਂਗੀ ਤੇ ਆ ਗਿਆ ਦੋ ਵਾਰੀ ਉੜ ਕੇ। ਇਹਨੂੰ ਲਿਆ ਡੱਕ, ਕੱਢਾਂਗੇ ਕੋਈ ਨਹੀਂ, ਇਹ ਵੀ ਛੱਡਾਂਗੇ ਹਨਾ, ਜੇ ਬਾਜ਼ੀਆਂ ਹੋਈਆਂ ਤਾਂ, ਨਹੀਂ ਤਾਂ ਫਿਰ ਖੁੱਡੇ 'ਚ ਹੀ ਬੁੜਕਣਗੇ। ਇਹਨਾਂ ਨੂੰ ਵੀ ਦਾਣੇ ਦੂਣੇ ਪਾ ਦਿੱਤੇ ਸਾਰਿਆਂ ਨੂੰ। ਤੇ ਇਹਨਾਂ ਚੋਂ ਵੀ ਕਬੂਤਰ ਅਜੇ ਕੱਢਦਾ ਨਹੀਂ, ਇਹਨਾਂ ਚੋਂ ਵੀ ਕੱਢਾਂਗੇ ਹਨਾ, 4-5 ਕਬੂਤਰ ਇਹਨਾਂ ਚੋਂ ਵੀ ਕੱਢਣੇ ਆਪਾਂ। ਇਹ ਵੀ ਉਡਾਈਏ, ਜਿੱਦਾਂ ਇੱਕ ਉਹ ਵਾਲਾ ਕਬੂਤਰ ਕੱਢਾਂਗੇ, ਇੱਕ ਆਹ ਵਾਲਾ ਕਬੂਤਰ ਕੱਢਣਾ, ਇਹ ਛੱਡਦੇ ਆ। ਉਹ ਚੀਨਾ ਜੇ ਤਾਂ ਨਾ ਝੜਿਆ ਜਾਂ ਤਾਂ ਹੀ ਸਰੀਰ ਬਣਾ ਲੂਗਾ, ਇਹ ਤਾਂ ਸਰੀਰ ਬਹੁਤ ਖਤਮ ਹੋ ਗਿਆ ਉਦੋਂ ਦਾ, ਉਹ ਸਾਂਭ ਨਹੀਂ ਹੋਇਆ ਨਾ ਉਹਨਾਂ ਕੋਲ। ਜਦੋਂ ਸਾਂਭ ਲੈਂਦੇ ਉਦਾਂ ਹੀ ਉਹ ਜ਼ੋਰ ਲੱਗਾ ਸੀਗਾ, ਇੱਦਾਂ ਪਾਣੀ ਧਾਣੀ ਦੇ ਹੋ ਗਿਆ ਤੇ ਗੇਮ ਵਿਗੜ ਗਈ। ਬਾਕੀ ਬੱਬੇ ਉਹਨਾਂ ਨੂੰ ਵੀ ਦਾਣਾ ਪਾਣੀ ਪਾ ਛੜਿਆ ਜੀ, ਪਾ ਛੜਿਆ। ਓਹੋ ਕਿੱਦਾਂ ਦੀ ਬੋਲੀ ਆਈ ਹੈ, ਪਾ ਛੜਿਆ ਜੀ। ਓਏ ਮਾਦੀਆਂ ਆਪਾਂ ਬਸ ਨਾ ਲਾ ਕੇ ਮਲੱਪਾਂ ਦੀ ਗੋਲੀ ਇਹਨਾਂ ਨੂੰ ਵੀ, ਤੇ ਇਹ ਵੀ ਜੋੜੇ ਜੂੜੇ ਆਪਾਂ ਲਾ ਦਈਏ, ਕਿਉਂਕਿ ਮਹੀਨਾ ਲਾਏ ਜਾਣਾ ਇਹਨਾਂ ਨੇ। ਇੱਕ ਵਾਰੀ ਤਾਂ ਆਂਡੇ ਸਿੱਟਣੇ ਆਪਾਂ ਇਹਦੇ, ਕਿਉਂਕਿ ਵਿੱਚ ਮੈਂ ਕਬੂਤਰ ਛੱਡੇ ਸੀ ਦੋ, ਇੱਕ ਵਾਰੀ ਆਂਡੇ ਸਿੱਟਾਂਗੇ ਇਹਨਾਂ ਦੇ ਸਾਰਿਆਂ ਦੀ, ਤੇ ਜਿੰਨੇ ਵੀ ਆ ਹਨਾ ਸਾਰੀਆਂ ਦੇ ਇੱਕ ਵਾਰੀ ਸਿੱਟ ਦੇਣੇ ਆ। ਤੇ ਆਹ ਬਾਬੇ ਉਹ ਕਬੂਤਰ ਜਿਹੜੇ ਇਹ ਵੀ ਚੱਕ ਕੇ ਉੱਤੇ ਪਾਉਣੇ ਆ, ਬਸ ਟਾਈਮ ਹੀ ਨਹੀਂ ਲੱਗਦਾ ਪਿਆ। ਉਹ ਤਾਂ ਦਾਣਾ ਪਾਣੀ ਇਹਨਾਂ ਨੂੰ ਇੱਥੇ ਪਾਤਾ, ਇਹ ਆਹ ਕੰਮ ਕਰਨ ਡਿਆ ਗੰਦੇ ਕੰਮ, ਇਹ ਛਿੱਤਰ ਖਾਣੇ ਇਹਨਾਂ ਨੇ, ਹੋਰ ਕੋਈ ਗੱਲ ਨਹੀਂ।
ਇਹਨਾਂ ਨੂੰ ਇਦਾਂ ਕਰਾਂਗੇ ਨਾ, ਜਿਹੜੇ ਆਪਾਂ ਜੋੜੇ ਲਾਉਣੇ ਆ ਉਲਟ ਪਾਸੇ ਲਾਵਾਂਗੇ Kabootar, ਕੱਲੇ ਕੱਲੇ ਨਹੀਂ, ਜਿੱਦਾਂ ਮਤਲਬ ਸਾਰੇ ਇੱਕੋ ਹੀ ਖੁੱਡੇ 'ਚ ਨਹੀਂ ਇਹ ਵਾਲੇ ਲਾਉਣੇ, ਇਹ ਹੋਰ ਹੋਰ ਖੁੱਡਿਆਂ 'ਚ ਲਾਵਾਂਗੇ ਕੱਲੇ ਕੱਲੇ ਚੱਕ ਕੇ। ਇਹਨਾਂ ਦਾ ਇਹ ਨੁਕਸਾਨ ਹੁੰਦਾ ਜਿਹੜੇ ਆਪਸ 'ਚ ਇੱਦਾਂ ਮਿਲਦੇ ਆ ਨਾ, ਇੱਕ ਤੇ ਜੋੜੇ ਲੱਗੇ 'ਚ ਵੀ ਮਿਲ ਜਾਂਦੇ ਤੇ ਫਿਰ ਉਹ ਕੰਮ ਹੋਰ ਹੀ ਹੋ ਜਾਂਦਾ। ਉੱਦਾਂ ਤਾਂ ਫਿਲਹਾਲ ਆਪਾਂ ਜਿਹੜੀਆਂ ਜੋੜੀਆਂ, ਜਿੱਦਾਂ ਜਿਹੜੀਆਂ ਆਪਾਂ ਆਪਣੇ ਮਤਲਬ ਮੇਨ 8-10 ਜੋੜੀਆਂ ਵੀ ਜਿਨ੍ਹਾਂ ਦੇ ਪਤਾ ਹੀ ਆ ਵੀ ਇਹ ਤਾਂ ਲੈਣੇ ਹੀ ਆ ਬੱਚੇ ਹਨਾ, ਦੋ ਦੋ ਝੋਲੀਆਂ ਤਿੰਨ ਤਿੰਨ ਜਿੰਨੀਆਂ ਵੀ ਆ ਵੀ ਖਾਨੇ ਆਪਾਂ ਖਾਲੀ ਕਰ ਲੈਣੇ ਆ, ਇਹਨਾਂ 'ਚ ਆਪਣੀਆਂ ਕੁੱਜੀਆਂ ਵੀ ਲਾ ਜਾਂਦੀਆਂ, ਆਂਡੇ ਚ ਲਾਉਣਗੀਆਂ ਤਾਂ ਬੱਚੇ ਇੱਧਰ ਪਲਾਈ ਜਾਵਾਂਗੇ, ਠੀਕ ਆ। ਬੱਚੇ ਪਲਾਉਣ ਨੂੰ ਆਪਾਂ ਜੋੜੇ ਹੋਰ ਲਾ ਲੈਣੇ, ਜਿੱਦਾਂ ਜਿਹੜੇ ਪੱਠੇ ਪੁੱਠੇ ਨਹੀਂ ਬਚਣੇ, ਜਿੱਦਾਂ ਹੁਣ ਆਹ ਪੱਠੇ ਆਪਣੇ ਇਹ ਸਾਰੇ ਵਿੱਚੋਂ ਜਿਹੜੇ ਜਿਹੜੇ ਤਾਂ ਆਪਾਂ ਛੱਡਣੇ ਅਗਲੇ ਸਾਲ, ਉਹ ਰੱਖ ਕੇ ਇਹ ਸਾਰੇ ਜੋੜੇ ਲਾ ਕੇ ਇਹਨਾਂ ਤੋਂ ਬੱਚੇ ਹੀ ਪਲਾਵਾਂਗੇ ਪਹਿਲਾਂ, ਫਿਰ ਬਾਅਦ ਚ ਸੋਚਾਂਗੇ ਇਹਨਾਂ ਦੇ ਲੈਣੇ ਜਾਂ ਨਹੀਂ ਬੱਚੇ ਲੈਣੇ ਇਹਨਾਂ ਦੇ, ਹਨਾ। ਤੇ ਉੱਦਾਂ ਤਾਂ ਸਾਰੇ ਚੰਗੇ ਆ, ਮਤਲਬ ਇਹਨਾਂ ਦੇ ਬੱਚੇ ਆ ਇਹੀ ਜੋੜਿਆਂ ਦੇ, ਪਰ ਇੰਨੇ ਨਹੀਂ ਨਾ ਜੋੜੇ ਵੀ ਨਹੀਂ ਆਪਣੇ ਕੋਲ ਇੰਨੇ ਲਾ ਸਕਦੇ, ਕੀ ਫਾਇਦਾ ਐਵੇਂ ਗਾਹ ਪੈ ਜਾਣਾ ਬਾਹਲਾ। ਤੇ ਓਨੇ ਕੁ ਲਾਵਾਂਗੇ ਤੇ ਇਹਨਾਂ ਤੋਂ ਬੱਚੇ ਪਲਾਉਣ ਨੂੰ ਰੱਖ ਲਾਂਗੇ, ਬਾਅਦ ਚ ਜੇ ਲੱਗੀ ਕਿਤੇ ਘਾਟ ਵੀ ਹਾਂ ਯਾਰ ਇਹਨਾਂ ਚੋਂ ਇੱਕ ਅੱਧੇ ਦੇ ਲੈ ਲਈਏ ਤੇ ਉਹ ਲੈ ਵੀ ਲਵਾਂਗੇ ਆਪਾਂ। ਬਾਕੀ ਬਾਬੇ ਗੋਲੀ ਦਾ ਤੁਸੀਂ ਕਹਿੰਦੇ ਆ, ਗੋਲੀ ਦੱਸਣ ਦਾ ਯਾਰ ਕੋਈ ਚੱਕਰ ਨਹੀਂ ਹੈਗਾ, ਮੈਂ ਦੱਸ ਵੀ ਦਿੰਦਾ, ਕੋਈ ਨਹੀਂ ਅੱਜ ਦੱਸ ਵੀ ਦੇਵਾਂਗੇ ਨਾ ਹੋਇਆ ਅੱਜ ਦੀ ਵੀਡੀਓ ਦੇ ਵਿੱਚ। ਪਰ ਮੈਂ ਗੱਲ ਇਹ ਕਰਦਾ ਵੀਰੇ, ਹੁਣ ਮੌਸਮ ਨਹੀਂ ਲੱਗਣੇ, ਪਹਿਲੀ ਗੱਲ ਤਾਂ ਹੁਣ ਗੋਲੀ ਲੱਗਣੀ ਨਹੀਂ, ਐਵੇਂ ਤੁਹਾਡਾ 4-5 ਹਜ਼ਾਰ ਰੁਪਈਆ ਲੱਗ ਜਾਣਾ, ਮੈਨੂੰ ਵੀ ਸਮਾਨ ਲਿਆਉਣਾ ਪੈਣਾ, ਤੁਹਾਨੂੰ ਕੱਲਾ ਕੱਲਾ ਦਿਖਾਊਂਗਾ ਤਾਂ ਹੀ ਮਤਲਬ ਗੱਲਬਾਤ ਬਣਨੀ ਆ, ਹਨਾ। ਜਾਂ ਇੱਦਾਂ ਕਰਦਾ ਫਿਰ ਤੁਹਾਨੂੰ ਮੈਂ ਸਮਾਨ ਦੱਸ ਦਿੰਦਾ ਆ, ਠੀਕ ਆ। ਤੇ WhatsApp ਦਾ ਆਪਣਾ ਨੰਬਰ ਤਾਂ ਮੈਂ ਦਿੱਤਾ ਹੀ ਹੋਇਆ ਆ, ਕਈ ਵੀਡੀਓ ਦੇ ਵਿੱਚ ਹੋਊਗਾ, ਤੁਸੀਂ ਦੇਖ ਲਿਓ। ਤੇ ਫਿਰ ਮੈਨੂੰ ਪਰਸਨਲੀ ਫੋਨ ਕਰਕੇ ਪੁੱਛ ਲਿਓ ਵੀ ਕਿੱਦਾਂ ਬਈ ਬਣਨੀ ਆ ਜਾਂ ਕੀ ਆ ਚੱਕਰ, ਕਿਉਂਕਿ ਸਮਾਨ ਦਿਖਾ ਦੂੰਗਾ ਤੇ ਆਪਾਂ ਗੋਲੀ ਦਾ ਨਾਂ ਵੀ ਨਹੀਂ ਲਵਾਂਗੇ ਜਾਂ ਕੁਛ ਵੀ ਆ ਨਾ, ਅਗਲੀ ਵੀਡੀਓ 'ਚ ਪਾ ਦਾਂਗੇ ਜਾਂ ਉਦੋਂ ਅਗਲੀ 'ਚ। ਇਹ 'ਚ ਤਾਂ ਚੱਲ ਨਾ ਹੁਣ ਗੋਲੀ ਗੋਲੀ ਕਰਨੀ ਤੇ ਆਪਾਂ ਦੇਸੀ ਗੋਲੀ, ਕੋਈ ਮੈਡੀਸਨ ਨਹੀਂ, ਠੀਕ ਆ, ਕੋਈ ਨਸ਼ਾ ਨਹੀਂ, ਕੋਈ ਮੈਡੀਸਨ ਨਹੀਂ। ਤੇ ਦੱਸਾਂਗੇ ਪਰਸਨਲੀ। ਤੁਸੀਂ ਮੈਨੂੰ ਸਾਰੇ ਜਿਹੜੇ ਵੀ ਵੀਰ ਨੇ ਆਪਾਂ ਨੂੰ ਇੰਨਾ ਪਿਆਰ ਦਿੰਦੇ, ਜਿਹੜੇ ਵੀ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹ ਉੱਦਾਂ ਹੀ ਸੋਹਣੇ ਸੋਹਣੇ ਆਪਾਂ ਨੂੰ ਫੋਨ ਕਰ ਲਿਓ, WhatsApp ਦੇ ਉੱਤੇ ਮੈਨੂੰ ਮੈਸੇਜ ਕਰ ਲਿਓ ਤੇ ਮੈਂ WhatsApp 'ਤੇ ਜਵਾਬ ਦੇ ਕੇ ਤੁਹਾਨੂੰ ਫਿਰ ਦੱਸ ਦੂੰਗਾ ਵੀ ਇੱਦਾਂ ਇੱਦਾਂ ਬਣਾ ਲਓ। ਜੇ ਨਹੀਂ ਤੇ ਆਪਾਂ ਇੱਦਾਂ ਕਰਦੇ ਹਾਂ, ਤੁਸੀਂ ਮੈਨੂੰ WhatsApp 'ਤੇ ਹੀ ਮੈਸੇਜ ਕਰ ਲਿਓ ਸਾਰੇ ਜਣੇ, ਠੀਕ ਹੈ, ਜਿੰਨੇ ਵੀ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਆ, ਮੈਂ ਨੰਬਰ ਪਾਇਆ ਹੋਇਆ ਤੇ ਮੈਂ ਤੁਹਾਨੂੰ ਪਰਸਨਲੀ ਦੱਸ ਦਿੰਦਾ, ਆਪਾਂ ਇੱਥੇ ਨਹੀਂ ਪਾਉਂਦੇ, ਕਿਉਂਕਿ ਇੱਥੇ ਪਾਉਣ ਦਾ ਇਹੀ ਚੱਕਰ ਆ, ਗੋਲੀ ਗੋਲੀ ਫੇ ਆ ਜਾਣੀ ਦਿਮਾਗ 'ਚ। ਤੇ ਆਪਣਾ ਜਿਹੜਾ ਚੈਨਲ ਆ, ਮੈਂ ਇਸ ਚੀਜ਼ਾਂ ਤੋਂ ਦੂਰ ਹੀ ਆ, ਗੋਲੀਆਂ ਗਾਲੀਆਂ ਵਾਲੇ ਚੱਕਰਾਂ ਤੋਂ, ਠੀਕ ਆ। ਪਰ ਆਪਾਂ ਨੂੰ ਤਾਂ ਪਤਾ ਦੇਸੀ ਗੋਲੀ ਆ 'ਚ ਕੁਛ ਵੀ ਮੈਡੀਸਨ ਨਹੀਂ ਪੈਣੀ, ਠੰਡੀਆਂ ਚੀਜ਼ਾਂ ਹੀ ਪੈਣੀਆਂ ਆ, ਭਸਮਾਂ ਪੈਣੀਆਂ ਆ, ਉਹ ਦੱਸ ਦੂੰਗਾ ਸਾਰਾ ਕੁਛ ਹੀ ਹੈ ਨਾ। ਤੇ ਇੱਕ ਦੋ ਚੀਜ਼ਾਂ ਉਹ ਜਿਹੜੀ ਨਹੀਂ ਕੈਮਰੇ 'ਚ ਆਪਾਂ ਦੱਸ ਸਕਦੇ, ਉਹ ਤੁਹਾਨੂੰ ਦੱਸ ਦਾਂਗੇ। ਕੋਈ ਵੀ ਇਹ 'ਚ ਵਾਰ-ਵਾਰ ਇਹੀ ਕਹਿਣਾ ਵੀ ਕੋਈ ਵੀ ਗੋਲੀ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਆਪਣੀ 'ਚ ਵੀ ਕੋਈ ਨਸ਼ੇ ਪੱਤੇ ਵਾਲੀ ਜਾਂ ਕੁਛ ਵੀ। ਕਈ ਲਾਉਂਦੇ ਹੋਣਗੇ ਜਾਂ ਮੈਨੂੰ ਨਹੀਂ ਪਤਾ ਕੋਈ ਨਹੀਂ ਲਾਉਂਦਾ ਜਾਂ ਕਿੱਦਾਂ ਵੀ ਹੈ ਨਾ, ਆਪਾਂ ਨੂੰ ਕਿਸੇ ਦਾ ਕੁੱਖ ਨਹੀਂ ਹੈ, ਆਪਾਂ ਆਪਣੀ ਚੀਜ਼ ਦੀ ਰੱਖਣੀ ਆ ਵੀ ਆਪਣੀ ਚੀਜ਼ 'ਚ ਕੁਛ ਨਹੀਂ ਹੈਗਾ। ਜੋ ਮੈਂ ਲਾਉਂਦਾ ਉਹ ਵਾਲੀ ਦੱਸੂੰਗਾ, ਇਹ ਨਹੀਂ ਕਿ ਇੱਧਰੋਂ ਉੱਧਰੋਂ ਫੜ ਕੇ ਲਿਆ ਕੇ ਦੱਸ ਦੇਣੀ ਆ। ਕਿਉਂਕਿ ਜੇ ਮੈਂ ਨੁਕਤੇ ਦੱਸਣੇ ਹੋਣ ਨਾ ਬਈ ਲੋਕਾਂ ਵਾਂਗੂ, ਤਾਂ ਮੈਂ ਧੜਾ ਧੜ ਪਾਵਾਂ ਨੁਕਤੇ, ਪਰ ਮੈਨੂੰ ਨੁਕਤਿਆਂ ਦਾ ਹੈ ਹੀ ਨਹੀਂ। ਮੈਂ ਤਾਂ ਵਲੋਗਿੰਗ ਕਰਦੇ ਆਪਾਂ ਤੁਹਾਡੇ ਨਾਲ ਪਿਆਰ ਸਾਂਝਾ ਕਰ ਲਈਦਾ, ਤੁਹਾਨੂੰ Kabootar ਦਿਖਾ ਲਈਦੇ ਆ ਤੇ ਨਾਲ ਆਪ ਦੇਖ ਲਈਦੇ ਆ ਕੇ ਵੀ ਸਮਝ ਲੱਗ ਜਾਂਦੀ ਵੀ ਕਿਹੜਾ ਕਿਹੜਾ ਰਹਿੰਦਾ ਉਡਾਉਣ ਵਾਲਾ, ਤੈਨੂੰ ਉਡਾ ਡੂ ਲਈਏ, ਹਨਾ।
ਬਾਕੀ ਗੋਲੀ ਦਾ ਵੀ ਚੱਕ ਦਿਆਂਗੇ ਫੱਟੇ, ਹਨਾ। ਮੈਂ ਜੋ ਵੀ ਤੁਹਾਨੂੰ ਅੱਜ ਤੱਕ ਦੱਸਿਆ, ਜੋ ਆਪ ਕਰਦਾ ਉਹੀ ਦੱਸਦਾ, ਹਨਾ। ਤੇ ਆ ਵੀ ਨਹੀਂ ਕਿਸੇ ਨੇ ਵੀਰੇ ਦੱਸੀ, ਆਹ ਡਾਵਰ ਦੀ ਆਪਾਂ ਲਿਆਂਦੀ ਆ ਮੋਤੀ ਪਿਸਤੀ, ਠੀਕ ਆ। ਇਹ ਵੀ ਗੋਲੀ 'ਚ ਪੈਣੀ ਆ, ਇਹ ਵੀ ਦੱਸੂਗਾ। ਆ ਤੁਹਾਡੇ ਸਾਹਮਣੇ ਲਿਆਂਦੀ ਆ ਤੇ ਤੁਹਾਡੇ ਸਾਹਮਣੇ ਲਾਉਣੀ ਆ। ਇੱਕ ਬਾਬਿਓ ਆ ਜ਼ਰੂਰ ਲੈ ਕੇ ਆਓ, ਮੈਂ ਹਰੇਕ ਵੀਡੀਓ 'ਚ ਦਿਖਾਉਣਾ। Kabootar ਦਾ ਬਿਲਕੁਲ ਲੀਵਰ ਵੀ ਜਿੱਦਾਂ ਹੁਣ ਦਾਣਿਆਂ ਨੂੰ ਨਹੀਂ ਪੈਂਦੇ, ਆਹ ਵਰਤਣੀ ਸ਼ੁਰੂ ਕਰ ਦਿਓ, ਸੈੱਟ ਹੋ ਜਾਣਗੇ। ਤੇ ਮੈਂ ਤਾਂ ਇਹੀ ਵਰਤਦਾ, ਜਿੱਦਣ ਇਹ ਦਿੱਤੀ ਹੁੰਦੀ ਦੂਜੇ ਦਿਨ Kabootar ਉੱਡ ਕੇ ਵੀ ਬਹੁਤ ਆਉਂਦਾ, ਐ ਗਰਮੀ ਚੋਂ ਗੰਦ ਕੱਢ ਦਿੰਦੀ ਲੀਵਰ ਚੋਂ, ਸੋਰੀ ਗਰਮੀ ਚੋਂ ਗੰਦ ਕੱਢੀ ਜਾਂਦਾ, ਲੀਵਰ ਚੋਂ ਗੰਦ ਕੱਢ ਦਿੰਦੀ ਚੰਗੀ ਤਰ੍ਹਾਂ, ਲੀਵਰ ਸਾਫ਼ ਕਰਕੇ ਨਵਾਂ ਬਣਾ ਦਿੰਦੀ ਲੀਵਰ ਨੂੰ, ਇੱਕ ਵਾਰੀ ਨਵੇਂ ਸਿਰੋਂ ਤੋੜ ਦਿੰਦੀ ਹੈ ਲੀਵਰ। ਲਓ ਬਾਬੇ, ਟਾਈਮ ਹੋ ਗਿਆ ਸ਼ਾਮ ਦਾ ਤੇ ਕਰੀਏ ਰਾਤ ਦੀ ਕਾਰਵਾਈ। ਅੱਜ ਲੱਸੀ ਨਹੀਂ ਦਿੰਦੇ ਕਿਉਂਕਿ ਮੌਸਮ ਹੈਗਾ ਠੰਡਾ। ਹੁਣ ਕੱਲ੍ਹ ਨੂੰ ਬਾਜੀ, ਪਰਸੋਂ ਨੂੰ ਸੱਚ ਬਾਜੀ ਆ, ਕੱਲ੍ਹ Kabootar ਸਾਂਭਣਾ ਆਪਾਂ ਦੋਨੇ ਹੀ। ਛੱਡਣੇ ਕਿਹੜੇ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਇੱਕ ਉਹ ਛੱਡਣਾ ਆਪਾਂ ਡੱਬਾ, ਡੱਬੇ ਦਰਾ ਓਏ ਆਹ ਵਾਲਾ, ਠੀਕ ਆ। ਤੇ ਗੱਲ ਉਹੀ ਆ ਜਾਣੀ ਆ, ਦੂਸਰ ਨਾ ਪਵੇ, ਜੇ ਦੂਸਰ ਪੈ ਗਈ ਇਹ Kabootar ਬਾਬੇ ਉਹ ਢੰਗ ਹੀ ਨਹੀਂ ਚੜ੍ਹਦੇ। ਤੇ ਇੱਕ ਛੱਡਣੀ ਆਪਾਂ ਆਹ ਵਾਲੀ, ਇਹਦੀ ਭੈਣ ਆ ਇਹਦੀ, ਜਿਹੜੀ ਆਪਣੀ ਉਦਣ ਬਾਜੀ ਜਿੱਤੀ ਨਾ, ਇਹਦੀ ਕੋਈ ਭੈਣ ਆ। ਇਹ ਹੈਗੇ ਨਿੱਕੇ ਨਿੱਕੇ ਕੱਦ ਦੇ ਹੁੰਦੇ ਆ। ਰਨ ਮੇਰੀ ਰਨ, ਆ ਜਾ ਆ ਜਾ ਆ ਜਾ। ਬਾਹਲੀ ਸਿਆਣੀ ਹੋ ਗਈ ਹੁਣ, ਨੀ ਇਹਨੂੰ ਛੱਡਦੇ ਬਾਬਿਓ, ਹੁਣ ਇਹਦੀ ਭੈਣ ਨੂੰ ਕੱਢਾਂਗੇ। ਉੜਨਾ ਫੇ ਉਹਦਾ ਗੋਲ ਹੋ ਗਈ ਥੱਲੇ ਪੂਰੀ ਐਨ ਬਣ ਗਈ ਆ। ਦੁਬਾਰਾ ਕਹਿੰਦੀ ਫੇਰ ਛੱਡ ਲਓ ਮੈਨੂੰ। ਹੈਗੀ ਇਦਾਂ ਦੀ ਆ, ਨਿੱਕੇ ਨਿੱਕੇ ਹੀ ਆ Kabootar, ਮੋਟੇ ਨਹੀਂ ਹੈਗੇ, ਪਤਲੇ ਪਤਲੇ Kabootar ਆ ਇਹ। ਖਲਾਰਾ ਇਦਾਂ ਪਾਇਆ, ਭਾਂਡੇ ਲੈ ਕੇ ਜਾਣੇ ਥੱਲੇ ਸਾਰੇ ਹੀ ਬਾਬੇ, ਦੋ ਗਲਾਸ ਔਰ ਡੋਲੂ ਸ਼ੋਲੂ ਉਹ ਤੋਤੇ ਤੂੰ ਵੇਚਣਾ। ਸਫਾਈ ਮੈਂ ਕਰਨੀ ਸੀ, ਕਰਦਾ ਕਰਦਾ ਹੀ ਰਹਿ ਗਿਆ ਕਿਉਂਕਿ ਹਵਾ ਜੀ ਬਹੁਤ ਚੱਲਦੀ ਸੀ, ਹਨੇਰ ਖਾਨਾ ਜਿਹਾ, ਤਾਂ ਨਹੀਂ ਕੀਤੀ। ਤੇ ਇੱਕ ਮੈਂ ਸ਼ਹਿਰ ਵੀ ਗਿਆ ਸੀ, ਉਹ ਨਹੀਂ ਦਿਖਾ ਹੋਇਆ। ਸ਼ਹਿਰ ਜਾ ਕੇ ਆਇਆ, ਬਦਾਮ ਖਤਮ ਸੀਗੇ, ਬਦਾਮ ਲੈ ਕੇ ਆਇਆ। ਤੇ ਬਦਾਮ ਕਿਹੜੇ ਲੈ ਕੇ ਆਇਆ ਵੀਰੇ? ਮੋਟੀ ਗਿਰੀ ਜਿਹੜੀ ਹੁੰਦੀ ਨਾ ਬਦਾਮਾਂ ਦੀ, ਉਹਦੇ 'ਚ ਤੇਲ ਘੱਟ ਹੁੰਦਾ, ਜਿਹੜੀ ਮੋਟੀ ਗਿਰੀ ਹੁੰਦੀ ਆ। ਜਿਹੜੀ ਹੁੰਦੀ ਛੋਟੀ ਗਿਰੀ, ਉਹਨੂੰ ਪਤਾ ਨਹੀਂ ਗਰਬੰਦੀ ਕਿ ਬਰਗੰਦੀ ਕਿ ਗਰਬੰਦੀ, ਇੱਦਾਂ ਕੁਛ ਕਹਿੰਦੇ ਆ, ਦਰਬੰਗੀ ਗਰਬੰਦੀ ਕਹਿੰਦੇ ਖਰੇ ਬਰਗੰਦੀ। ਉਹ ਥੱਲੇ ਆ ਬਦਾਮਾਂ, ਲੈ ਕੇ ਨਹੀਂ ਆਇਆ ਉੱਤੇ, ਤੇ ਉਹ ਵੀ ਲਿਆਉਂਦੇ ਆ।
ਬਾਕੀ ਆ ਜਲਾਬ ਮੈਂ ਭੇ ਕੇ ਉੱਦਾਂ ਇਹ ਚੋਂ ਕੱਢ ਲਿਆ ਸੀਗਾ, ਠੀਕ ਆ, ਤੇ ਪਿਆ ਵੀ ਆ, ਚਲੋ ਦੇਖ ਲਾਂਗੇ, ਹੋਰ ਕਿਸੇ ਨੂੰ ਲਾ ਦਿਆਂਗੇ ਜਿਹੜਾ ਮੂੰਹ ਆ ਪੱਟੂ। ਪਰ ਆ ਦਿਨ ਇੱਦਾਂ ਦੇ ਹੁਣ ਹੈ ਨਹੀਂ, ਇੱਧਰ ਦੇ ਦਿਨ ਚ ਨਾ ਜਲਾਬ ਜ਼ਰੂਰ ਲਾਇਆ ਕਰੋ। ਚਲੋ ਮੈਂ ਤਾਂ ਤਾਂ ਲਾਇਆ, ਹੁਣ ਬਾਜੀ ਛੱਡਣੀ ਪਰਸੋਂ ਨੂੰ, ਜੇ ਗਰਮੀ ਪੈ ਗਈ ਫਿਰ ਕੰਮ ਕਰ ਜੂਗਾ, ਨਾ ਪਈ ਤਾਂ ਫਿਰ ਰੱਬ ਰੱਬ, ਫਿਰ ਭੁੱਖ ਨੂੰ ਬਹਿ ਜੂਗੀ। ਤੇ ਇੱਦਾਂ ਕਰਦੇ ਆ ਬਾਬੇ, ਆਹ ਜਿਹੜੇ Kabootar ਕੱਢਦੇ ਆ, ਇਹਨਾਂ ਨੂੰ ਲੈ ਕੇ ਚੱਲੀਏ ਉੱਤੇ, ਠੀਕ ਆ। ਬਾਅਦ ਚੋਂ ਇੱਕ ਇੱਕ ਜੋੜਾ ਇਸ ਖੁੱਡੇ ਚ ਲਾ ਦਿਆ ਕਰਾਂਗੇ, ਇੱਕ ਉਸ ਖੁੱਡੇ ਚ ਲਾ ਦਿਆ ਕਰਾਂਗੇ ਜਿਹੜਾ ਆਪਣਾ ਉੱਧਰ ਪਿੱਛੇ ਹੈ ਨਾ। ਜਦੋਂ ਦੋਨੇ ਜੋੜੀਆਂ ਪੱਕੀਆਂ ਹੋ ਜਾਇਆ ਕਰੂਗੀਆਂ, ਜੋੜੀਆਂ ਚੱਕਿਆ ਕਰਾਂਗੇ ਤੇ ਅੰਦਰ, ਸਹੀ ਆ ਨਾ? ਨਾ ਵੀ ਹੋਇਆ ਤਾਂ ਯਾਰ ਇੱਥੇ ਵੀ ਆਪਾਂ ਕਢਾਈ ਸਕਦੇ ਆ ਮੇਰੇ ਹਿਸਾਬ ਨਾਲ, ਜਾਂ ਫਿਰ ਆਪਾਂ ਕਬੂਤਰੀਆਂ ਇੱਧਰ ਕਰ ਲਈਏ ਜੇ ਤਾਂ ਗਰਮੀ ਘਟਦੀ ਹੋਈ, ਹੁਣ 5-7 ਦਿਨ ਮੀਂਹ ਪੈ ਗਿਆ ਫਿਰ। ਮੈਂ ਕਹਿੰਦਾ ਤੁਸੀਂ ਵੀ ਸਲਾਹ ਦਿਓ ਆਪਾਂ ਕਿੱਦਾਂ ਕਰੀਏ, ਹੈ ਨਾ। ਇਹਦਾ ਖੁੱਡਾ ਦਿਖਾਵਾਂ ਮੈਂ ਅੰਦਰੋਂ? ਆਹ ਖੁੱਡਾ ਆਪਣਾ, ਹੈ ਨਾ, ਤੇ ਇਹ ਹੋਣਾ ਆ ਬਾਬੇ 10 ਫੁੱਟ ਤੋਂ ਜ਼ਿਆਦਾ ਹੋਣਾ, ਇੱਦਾਂ 10 ਫੁੱਟ ਤੋਂ ਇੱਦਾਂ ਜ਼ਿਆਦਾ ਆ, 10 ਫੁੱਟ ਤੋਂ ਤੇ ਇੱਦਾਂ ਹੋਊਗਾ ਇਹ। ਉਹ ਦੇਖ ਲਓ ਇੱਟਾਂ ਲੱਗੀਆਂ ਉੱਤੇ, ਮੇਰੇ ਹਿਸਾਬ ਨਾਲ ਫੁੱਟ ਦੀ ਇੱਟ ਹੁੰਦੀ ਆ, 1 2 3 4, ਉਹੀ 4.5 ਫੁੱਟ ਇੱਦਾਂ 5 ਫੁੱਟ ਹੋਊਗਾ ਇੱਦਾਂ। ਤੇ ਇੱਦਾਂ ਹੋਊਗਾ 1 2 3 4 5 6 7 8 9 10 11, ਮਤਲਬ 10 ਫੁੱਟ ਤੋਂ ਉੱਤੇ ਹੀ ਆ, 11 ਕੁ ਫੁੱਟ ਹੈਗਾ ਇਹ। ਵਿੱਚ ਫਿਰ ਸੀਮਿੰਟ ਵੀ ਭਰਦਾ ਹੁੰਦਾ। ਇਹ 'ਚ ਖਾਨੇ ਪਾ ਦਈਏ ਕਿਉਂਕਿ ਇਹ ਜਾਲ ਮੂਹਰੇ ਲੱਗਾ ਆ, ਠੀਕ ਆ, ਇਹਦੇ 'ਚ ਹੀ Kabootar ਘੁੰਮਦੇ ਰਿਹਾ ਕਰਨਗੇ। ਆ ਡੰਡਾ ਡੁੰਡਾ ਕੱਢ ਕੇ ਇਹ 'ਚ ਖਾਨੇ ਲਾ ਕੇ ਮੈਂ ਕਹਿੰਦਾ ਇਹ 'ਚ ਜੋੜੇ ਕਢਾਈਏ ਬੱਚੇ ਐਤਕੀ। ਬਾਕੀ ਤੁਸੀਂ ਸਲਾਹ ਜ਼ਰੂਰ ਦਿਓ ਵੀ ਇਹ 'ਚ ਕਢਾਈਏ ਕਿ ਉੱਧਰ ਹੀ ਰੱਖੀਏ ਅੰਦਰ ਵਾਲਾ ਖੁੱਡਿਆਂ 'ਚ ਹੀ। ਪਰ ਇਹ ਨਾ ਤਪਦਾ ਵੀ ਨਹੀਂ, ਇਹਦੇ ਉੱਤੇ ਮਿੱਟੀ ਵੀ ਪਾਈ ਹੋਈ ਆ ਤੇ ਉੱਪਰ ਟਾਈਲਾਂ ਵੀ ਲੱਗੀਆਂ ਹੋਈਆਂ ਆਹ ਖੁੱਡੇ ਦੇ ਉੱਤੇ। ਐਤਕੀ ਇਹਨੂੰ ਵੀ ਇਹਦੇ ਅੰਦਰ ਵੀ ਪੇਪਰ ਲਵਾ ਦੇਣਾ ਆਪਾਂ ਸਾਰਾ ਹੀ, ਪੇਪਰ ਲਵਾ ਕੇ ਉੱਤੇ ਸੀਲਿੰਗ ਇਹ 'ਚ ਵੀ ਕਰਾ ਦੇਣੀ ਆ, ਨਿਕਲੂ ਜੇ ਇਹਦੇ ਵਿੱਚ। ਉੱਦਾਂ ਹਾਈਟ ਘੱਟ ਆ ਬਸ ਇਹਦੀ, ਹਾਈਟ ਜ਼ਿਆਦਾ ਤਾਂ ਨਹੀਂ ਘੱਟ ਹੋਣੀ, ਹਾਈਟ ਹੋਊਗੀ ਫੇਰ ਵੀ 1 2 4 ਕੁ ਫੁੱਟ ਤਾਂ ਹੋਊਗੀ ਫੇਰ ਵੀ, 4 4.5 ਫੁੱਟ ਤਾਂ ਉਹਨੂੰ, ਇੰਨਾ ਘੱਟ ਵੀ ਨਹੀਂ ਹੈਗਾ। ਆਹ ਕਬੂਤਰੀਆਂ ਆਪਾਂ ਸਾਰੀਆਂ ਚੱਕ ਲੈਣੀਆਂ ਤੇ ਵੱਡੀਆਂ ਹੀ ਕਬੂਤਰੀਆਂ ਇਹ ਆਪਣੀਆਂ, ਤੇ ਇਹਨਾਂ ਚੋਂ ਆਪਾਂ ਅੱਧੀਆਂ ਜੋੜੀਆਂ ਹੁਣ ਲਾ ਲੈਣੀਆਂ, ਅੱਧੇ ਬਾਅਦ ਚੋਂ ਲਾਵਾਂਗੇ, ਠੀਕ ਆ। ਤੇ ਸਾਰੇ ਇਕੱਠੇ ਨਹੀਂ ਲਾਉਣੇ। ਉਹ ਵਾਸ਼ਿੰਗ ਮਸ਼ੀਨ ਜਿੱਤੀ ਜਿਹੜੀ ਕਬੂਤਰੀ ਆ ਉਹ ਵੀ ਲਾ ਲੈਣੀ ਜੋੜੇ, ਠੀਕ ਆ। ਤੇ ਹੁਣ ਮੈਂ ਦੱਦੋ ਪੰਜੀ ਚੀਚੀ ਆ, ਜਿੱਦਾਂ ਇਹਦਾ ਵੀ ਬੱਚਾ ਲਿਆ, ਠੀਕ ਆ, ਜਿਹੜੀ ਆਪਾਂ ਕੱਲ੍ਹ ਭੇਜੀ ਆ, ਛੱਡੀ ਸੀ ਪਰਸੋਂ ਕੁ ਚੌਥ ਬਾਜੀ ਜਿਹੜੀ ਆਪਾਂ ਛੱਡੀ ਹੈ ਨਾ, ਉਹਦੀ ਜਿਹੜੀ ਮਾਂ ਆ, ਉਹਦੀ ਮਾਂ ਹੈਗੀ ਆ ਉਹ ਧੌਣ ਤੇ ਕਾਲਾ ਰੰਗ ਜਿਹੜਾ ਗੋਲ ਗੋਲ ਘੁਮਾਇਆ, ਉਹਦੀ ਮਾਂ ਹੈਗੀ ਉਹ, ਠੀਕ ਆ। ਜਿਹੜੀ ਆਪਣੀ ਕਾਲੇ ਮੋਢਿਆਂ ਵਾਲੀ ਉੜਦੀ ਚੀਨੀ ਕਬੂਤਰੀ, ਉਹ ਤੁਹਾਨੂੰ ਦਿਖਾਉਣਾ ਮੈਂ, ਉਹਦੀ ਮਾਂ ਹੈਗੀ ਆ ਉਹ ਵਾਸ਼ਿੰਗ ਮਸ਼ੀਨ ਵਾਲੀ, ਠੀਕ ਆ। ਆਪਾਂ ਕਿਉਂਕਿ ਰਿਜ਼ਲਟ ਦੋਨਾਂ ਨੇ ਖਰਾ ਮਿਲਿਆ ਹਨਾ, ਜੋ ਉਹ Kabootar ਹੀ ਆਪਣਾ ਚੰਗਾ, ਜਿੰਨਾ ਮਰਜ਼ੀ ਕਬੂਤਰੀਆਂ ਲਾ ਦਈਏ ਉਹ Kabootar ਜਿੱਤਦੇ ਹੀ ਆ ਬੱਚੇ, ਇੱਕ ਦੋ ਹਾਰ ਵੀ ਜਾਂਦੇ ਜਿੱਤ ਵੀ ਜਾਂਦੇ, ਮਤਲਬ ਜਿੱਤਦੇ ਜਿੱਤਣ ਵਾਲੀ ਬਲੱਡ ਹੈਗਾ ਉਹ 'ਚ ਵੀ, ਜਿੱਤਦੇ ਆ, ਜ਼ੋਰ ਮਾਰਦੇ ਆ ਬਾਹਰ ਜਾ ਕੇ। ਤੇ ਇੱਦਾਂ ਕਰਦੇ ਆ ਹਨਾ। ਤੇ ਉਸ Kabootar ਦੇ ਬੱਚੇ ਆਪਣੇ ਕੋਲ ਇੱਥੇ ਮੋਜਰ ਕਬੂਤਰੀ ਆ, ਉਹ ਲਾਲ ਚੀਨੀ ਸਿਰੇ ਤੇ ਬੈਠੀ ਆ ਉਹ, ਉਹਦੇ ਵੀ ਬੱਚੇ ਆ, ਉਹਦੀ ਪੱਠੀ ਆ ਬੈਠੀ ਆ, ਇਹ ਵੀ ਜਿੱਤੇ ਆ ਬਾਹਰ, ਠੀਕ ਆ। ਦੋ ਤਿੰਨ ਪੱਠੀਆਂ ਤਿੰਨੇ ਹੀ ਜਿੱਤੀਆਂ।
ਕਹਿੰਦਾ ਮਤਲਬ ਉਹ ਕਿਸੇ ਨਾਲ ਵੀ ਲਾ ਦੋ ਤਾਂ ਸੈੱਟ ਬਹਿ ਜਾਂਦਾ ਕਬੂਤਰ ਆਪਣੇ ਦਾ। ਤੇ ਹੁਣ ਜ਼ਿਆਦਾ ਮੈਨੂੰ ਰਿਜ਼ਲਟ ਮਿਲਿਆ ਕਾਲੀ ਧੌਣ ਵਾਲੀ ਨਾਲ। ਹੁਣ ਇਹ ਜਿਹੜੀ ਸ਼ੇਖੂਪੁਰ ਵਾਲੀ ਨਾਲ ਹਜੇ ਛੱਡ ਕੇ ਨਹੀਂ ਦੇਖੀ ਕਬੂਤਰੀ ਆਪਾਂ, ਇਸ ਸਾਲ ਹੀ ਕਢਾਏ ਸੀ ਇਹਦੇ ਬੱਚੇ ਹਨਾ, ਕਢਾਏ ਉਹਦੀ ਵੀ ਪੱਠੀ ਨੇ ਕਢਾਏ ਸੀ, ਉਹ ਪੱਠੀ ਆ ਇਸ ਪਿਛਲੇ ਸਾਲ ਦੀ, ਤੇ ਉਹ ਮੈਂ ਐਤਕੀ ਉਹ ਕਬੂਤਰ ਨਾਲ ਲਾਤੀ ਸੀ, ਮੈਨੂੰ ਚੰਗੀ ਲੱਗੀ ਪੱਠੀ ਹਨਾ। ਤੇ ਜ਼ੋਰ ਬਹੁਤ ਮਾਰਦੇ ਸੀ, ਐ ਮਰ ਮਰ ਡਿੱਗਦੇ ਸੀ। ਉਹ ਲਾਤੀ ਉਹਨਾਂ ਤੇ ਉਹਦੇ ਬੱਚੇ ਉਹ ਜਿਹੜੇ ਆ, ਜਿਹੜੇ ਆਪਾਂ ਹੁਣ ਛੱਡੀ ਸੀ ਉਦਣ ਹਨਾ ਬਾਈ ਜਿੱਤੀ ਆ, ਤੇ ਉਹਦੇ ਪਿੱਛੇ ਮੂਹਰੇ ਫਿਰ ਉਹਨਾਂ ਲਾਤੀ ਇੱਕ ਵਾਰੀ। ਹੁਣ ਇੱਕ ਪੱਠੀ ਉਹਦੀ ਆ, ਉਹ ਕਬੂਤਰ ਨਾਲ ਐਤਕੀ ਉੱਦਾਂ ਆਪਣੀ ਮੋਜਰ ਕਬੂਤਰੀ ਨਾਲ ਇੱਕ ਦੋ ਬੱਚੇ ਹੋਰ ਲੈਣੇ ਆਪਾਂ, ਦੋ ਤਿੰਨ ਬੱਚੇ ਕਢਾਉਣੇ ਆ, ਨਰ ਨਿਕਲਣ ਉਹ ਰੋਕਣੇ ਆ ਆਪਾਂ। ਇਹ ਚੋਂ ਤਾਂ ਸਾਰੀਆਂ ਮਾਦੀਆਂ ਨਿਕਲੀਆਂ, ਤਿੰਨ ਤਿੰਨ ਬੱਚੇ ਕਢਾਏ ਇਸ ਕਬੂਤਰੀ ਨਾਲ, ਤਿੰਨੇ ਹੀ ਮਾਦੀਆਂ। ਫਿਰ ਆਪਣੀ ਜਿਹੜੀ ਵਾਸ਼ਿੰਗ ਮਸ਼ੀਨ ਵਾਲੀ ਆ, ਉਹ 'ਚ ਇੱਕ ਨਰ ਕੱਢ ਗਿਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਉਹ 'ਚ ਇੱਕ ਨਰ ਕੱਢਿਆ ਉਹਨੇ, ਉਹ ਆਪਾਂ ਰੋਕ ਲਾਂਗੇ ਨਾ ਹੋਇਆ ਹਨਾ। ਇੱਕ ਨਰ ਪਹਿਲਾਂ ਕੱਢਿਆ ਸੀ ਉਹ ਹੋਰ ਕਬੂਤਰੀ ਨਾਲ, ਮਤਲਬ ਮੈਂ ਘੱਟੋ ਘੱਟ ਇਸ ਸੀਜ਼ਨ ਦੇ ਵਿੱਚ ਹੀ 8-10 ਕਬੂਤਰੀਆਂ ਨਾਲ ਘੁਮਾਇਆ ਕਬੂਤਰ ਨੂੰ। ਤੇ ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਜਿੱਦਾਂ ਇੱਕ ਹੋਰ ਚੀਨੀ ਜੀ ਕਬੂਤਰੀ ਆਪਾਂ ਇੱਕ ਹੋਰ ਘੁਮਾਈ ਸੀ ਹਨਾ, ਉਹ ਲਾਲ ਢਿੱਡ ਵਾਲਾ, ਗੁਲਾਬੀ ਢਿੱਡ ਵਾਲਾ ਜਿਹੜਾ, ਉਹ ਉਹਦਾ ਬੱਚਾ ਠੀਕ ਆ ਯਾਰ। ਇਹ ਗਿਆ ਕਬੂਤਰ ਤੇ ਇਹ ਆ, ਇਹ ਤਾਂ ਰੋਕਾਂਗੇ ਹਨਾ, ਇਹ ਪਿਓ ਤੇ ਆ ਸਿੱਧਾ ਹੀ। ਹੋਰ ਵੀ ਤੁਹਾਨੂੰ ਦਿਖਾਉਣਾ ਮੈਂ ਇਹਦੇ ਜਿਹੜੇ ਆਪਾਂ ਛੱਡਣੇ ਛੁੱਡਣੇ ਆ, ਇਹਨਾਂ 'ਚ ਵੀ ਸ਼ਾਇਦ ਹੋਊਗਾ ਉਹਦਾ, ਨਹੀਂ ਇਹਨਾਂ 'ਚ ਹੈ ਨਹੀਂ। ਇੱਧਰ ਆ ਜਿਹੜਾ ਆਹ ਕਬੂਤਰ ਆ ਨਾ, ਉਹ ਵਾਲਾ ਘੁੱਗਾ ਜਿਹਾ, ਉਹ ਬਣਿਆ ਆ ਜਿਹੜੀ ਆਪਣੀ ਵਾਸ਼ਿੰਗ ਮਸ਼ੀਨ ਜਿੱਤੀ ਸੀ ਉਹਦੇ ਨਾਲ ਪੱਠਾ, ਠੀਕ ਆ। ਆ ਇੱਧਰ ਵੀ ਆ ਕਿੱਥੇ ਗਈ ਆਹ ਵਾਲੀ ਕਬੂਤਰੀ, ਆਹ ਜਿਹੜੀ ਚੀਨੀ ਕਬੂਤਰੀ ਆ ਨਾ ਇਹ, ਤੇ ਆਹ ਹੈਗੀ ਆਪਣੀ ਜਿਹੜੀ ਪੱਠੀ ਤੁਹਾਨੂੰ ਦੱਸਿਆ ਮੈਂ ਕਾਲੇ ਸਿਰ ਵਾਲੀ ਹਨਾ, ਧੌਣ ਤੇ ਕਾਲਾ ਰੰਗ ਵਾਲਾ, ਇਹ ਉਹਦੀਆਂ ਆ ਪੱਠੀਆਂ ਦੋਨੇ। ਇਹਦੇ ਨਾਲ ਮੈਨੂੰ ਜ਼ਿਆਦਾ ਵਧੀਆ ਲੱਗਾ। ਬਾਕੀ ਤੁਸੀਂ ਵੀ ਸਲਾਹ ਦਿਓ ਵੀ ਇੱਦਾਂ ਰਹਿਣ ਦੀ। ਰਿਜ਼ਲਟ ਸਾਰਿਆਂ ਨਾਲ ਮਿਲਿਆ, ਬਾਜ਼ੀਆਂ ਸਾਰੇ ਜਿੱਤੂਗਾ। ਜਿਹੜੀ ਹੁਣ ਛੱਡਣੀ ਆ ਇੱਕ ਦੋ ਦਿਨਾਂ ਤੱਕ, ਉਹ ਵੀ ਜਿੱਤੂਗੀ, ਗਾਰੰਟੀ ਆ। ਤਕਰੀਬਨ ਹੀ ਆਪਣੇ ਉਸ ਕਬੂਤਰ ਦੇ ਬੱਚੇ ਜਿੱਤਦੇ ਹੀ ਆ। ਤੇ ਕਬੂਤਰ ਦੇ ਵੀ ਦਰਸ਼ਨ ਕਰਾ ਦੇਣਾ, ਆਜੋ। ਤੇ ਆਹ ਕਬੂਤਰ ਆ ਬਾਬਿਓ, ਆੜਾ ਕਾਲੀ ਅੱਖ ਦਾ ਤੁਰਿਆ ਫਿਰਦਾ ਨਾ, ਕਾਲੀ ਚਿੱਟੀ ਦਾ, ਕਾਲੇ ਢਿੱਡ ਵਾਲਾ, ਇਹਦੇ ਬੱਚੇ ਆ। ਉਦੋਂ ਬਾਅਦ ਉਹਦੇ ਵੀ ਇਦਾਂ ਹੀ ਜਿੱਤਦੇ ਆ, ਇਹਦੇ ਵੀ ਇਦਾਂ ਹੀ ਆ। ਮਤਲਬ ਤਕਰੀਬਨ ਹੀ ਉਹ ਜਿਹੜਾ ਆ ਉਹ ਇਹਦਾ ਪੁੱਤ ਆ, ਉਹਦਾ ਗਾਂਹ ਪੁੱਤ ਇਹ ਆ। ਇਹਦੀ ਧੀ ਲੱਗੀ ਸੀ ਐਤਕੀ ਇਹਦੇ ਨਾਲ, ਇਹ ਆਹ ਕਬੂਤਰ ਦੀ ਇਹਨਾਂ ਉਹਦੇ ਵੀ ਰਿਜ਼ਲਟ ਆ। ਮਤਲਬ ਇਦਾਂ ਹੀ ਆ, ਘੁੰਮ ਘੁਮਾ ਕੇ ਹੀ ਆ। ਉਹ ਵੀ ਉਹਦੇ ਪੱਠਾ ਆ, ਵੀ ਉਹਦੇ ਪੱਠਾ। ਇਹੀ ਜੋੜੇ ਲਾਉਣੇ ਆਪਾਂ ਹੁਣ, ਬਾਹਲਾ ਪੰਗਾ ਲੈਣਾ ਨਹੀਂ। ਮੈਂ ਸਿੱਧੇ ਛੱਡਦਾ ਨਹੀਂ ਸੀ, ਹੁਣ ਛੱਡਿਆ ਕਰਾਂਗੇ, ਕੋਈ ਚੱਕਰ ਨਹੀਂ ਹਨਾ। ਜਿਹਦੇ ਕਰਮਾਂ ਦਾ ਹੋਇਆ ਉੱਥੇ ਚੱਲ ਜੂ। ਉਹ ਕਬੂਤਰ ਬਹਿਣ ਡਿਆ, ਲੰਡਾ ਜਿਹਾ ਰਹਿੰਦਾ ਇੱਥੇ, ਇਹ ਆਹ ਬਹਿ ਗਿਆ।
ਇਹਨਾਂ 'ਚ ਵੀ ਕਬੂਤਰੀਆਂ ਇਹ ਵੀ ਕੱਢਣੀਆਂ ਆਪਾਂ ਥੋੜ੍ਹੀਆਂ ਜਿਹੀਆਂ ਹਨਾ, ਬੱਚੇ ਜਿਹੜੇ ਆ ਉਹ ਤਾਂ ਪੱਟ ਕੇ ਰੱਖ ਲੈਣੇ ਅਗਲੇ ਸਾਲ ਲਈ। ਆ ਵੀ ਕਬੂਤਰੀ ਰੋਕਣੀ ਆ ਆਪਾਂ ਜਿਹੜੀ ਉੱਤੇ ਬਹਿ ਗਈ, ਇਹ ਵੀ ਪੱਠੀ ਰੋਕਣੀ ਆ। ਇੱਕ ਉਹ ਗੁਲਾਬੀ ਟੂਸੇ ਵਾਲੀ ਵੀ ਪੱਠੀ ਰੋਕਣੀ ਆ। ਇੱਕ ਆਹ ਚਿੱਟੇ ਆਹ ਲਾਲ ਚੀਨੀ ਇਹ ਵੀ ਰੋਕਣੀ ਆ। ਆ ਸ਼ਾਹ ਤਾਂ ਚਲੋ ਰੋਕਿਆ ਹੀ ਆ ਨਾ। ਹੋਰ ਦੋ ਤਿੰਨ ਪੱਠੀਆਂ ਇਹਨਾਂ ਚੋਂ ਜਿਹੜੀਆਂ, ਇੱਕ ਉਹ ਡੰਡੇ ਵਾਲੀ ਦੀ ਭੈਣ ਆਪਣੀ ਸਿਰੇ ਤੇ ਬੈਠੀ, ਉਹ ਜਾਂ ਹੁਣ ਛੱਡਾਂਗੇ ਜਾਂ ਉਹਨੂੰ ਰੋਕਾਂਗੇ। ਜੇ ਬਾਜ਼ੀਆਂ ਹੋਈਆਂ ਤੇ ਛੱਡਾਂਗੇ, ਨਹੀਂ ਤਾਂ ਰੋਕ ਲਾਂਗੇ। ਆਹ ਦੇਵਾਂਗੇ ਬਾਬੇ ਕੱਲਾ ਹੀ ਕੈਪਸੂਲ ਆਹ ਵਾਲਾ ਹੀ, ਬਾਕੀ ਕੈਪਸੂਲ ਬੰਦ ਆ ਜੀ। ਕੱਲਾ ਲੱਸੀ 'ਚ ਵੀ ਨਹੀਂ ਦੇਣਾ, ਪਾਣੀ 'ਚ ਹੀ ਦੇਵਾਂਗੇ। ਇਹ ਪੜ੍ਹ ਹੀ ਨਹੀਂ ਹੁੰਦਾ ਯਾਰ। ਨਹੀਂ, ਇਹ ਨਹੀਂ ਦੇਣਾ ਸੱਚ ਯਾਰ, ਇਹ ਗਲਤ ਪੜ੍ਹੀ ਜਾਂਦੇ ਆਪਾਂ। ਆਹ ਆ ਨੋਵਾ ਮੌਕਸ, ਬਾਕੀ ਜੇ ਮੈਂ ਗਲਤ ਵੀ ਪੜ੍ਹਦਾ ਹਾਂ ਤਾਂ ਦੇਖ ਲਿਓ ਆਪ ਹੀ, ਹੈ ਨਾ। ਨੋਵਾ ਮੌਕਸ ਹੀ ਆ, ਸਹੀ ਆ, ਸਹੀ ਆ। 500 mg, ਪਰ ਜੇ ਤੋਂ ਘੱਟ 'ਚ ਮਿਲ ਜੇ ਨਾ, 250 mg ਮਿਲ ਜੇ, ਉਹ ਵਧੀਆ ਹੁੰਦਾ। 250 ਪਤਾ ਨਹੀਂ ਇਹ 'ਚ ਆਉਂਦਾ ਕਿ ਨਹੀਂ ਆਉਂਦਾ, ਪੁੱਛ ਲਾਂਗੇ ਇੱਕ ਵਾਰੀ ਫੇਰ। ਉਹ ਤਾਂ ਠੀਕ ਹੈ ਵੀ ਆਪਾਂ ਕਿਹੜਾ ਇੰਨਿਆਂ ਨੂੰ ਦੇਣਾ ਆ। ਇਹ ਇੱਕ ਕੈਪਸੂਲ ਘੱਟੋ ਘੱਟ ਮੈਂ 12, 13, 14 ਕਬੂਤਰਾਂ ਨੂੰ ਦੇਣਾ ਇਹ। ਪਰ ਇਹਨਾਂ ਗੋਲ ਹੋ ਗਏ ਬਾਬੇ Kabootar, ਕਦੇ ਦੇ ਕੇ ਦੇਖਿਓ ਲੱਸੀ 'ਚ ਪਾ ਕੇ ਨੇ ਗੋਲ ਕਰ ਸਿੱਟੇ ਇਹਨੇ ਆ ਤਿੰਨਾਂ ਕੈਪਸੂਲਾਂ ਨੇ। ਪਤਾ ਨਹੀਂ ਹੁਣ ਇਹਨਾਂ ਤਿੰਨਾਂ 'ਚੋਂ ਕਿਹਨੇ ਕੰਮ ਕੀਤਾ, ਪਰ ਆਹ ਹੈਗਾ ਇਹੀ ਆ। ਫੈਟ ਤੋਂ ਸਰੀਰ ਬਣਾਉਣ ਤੋਂ ਵੈਸੇ ਇਹੀ ਆ, ਫੈਟ ਨਹੀਂ ਕਹਿ ਸਕਦੇ, ਤਾਕਤ ਪਾਉਂਦਾ, ਸਰੀਰ ਬਣਾਉਂਦਾ, ਖੂਨ ਵੱਧਦਾ, ਜਿੱਦਾਂ ਉਹ ਆਪ ਹੀ ਵਧੂਗਾ ਸਾਰਾ ਕੁਝ ਤੇ ਆਪ ਹੀ ਬਣ ਜਾਣਾ ਹਨਾ। ਇਹ ਟੀਬੀ ਟੂਬੀ ਹੋਵੇ ਨਾ, ਜਦੋਂ ਐਨ ਬੰਦਾ ਖਤਮ ਹੋਇਆ ਤਾਂ ਉਹਨੂੰ ਵੀ ਦਿੰਦੇ ਆ ਇਹ। ਇਹ ਬਾਏਵਾਦੀ ਚੱਕਦਾ ਸਰੀਰ ਦੀ, ਜਿੰਨਾ ਕੁ ਮੈਨੂੰ ਪਤਾ, ਜਿੰਨਾ ਕੁ ਮੈਨੂੰ ਮੈਡੀਕਲ ਵਾਲਿਆਂ ਨੇ ਦੱਸਿਆ। ਬਾਕੀ ਹੋਰ ਵੀ ਕੰਮ ਕਰਦਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਠੀਕ ਆ ਬਾਬੇ, ਉਹ ਮਿਲਦੇ ਆ ਅਗਲੀ ਵੀਡੀਓ 'ਚ। ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਨਾ, ਤੇ 7 ਤੋਂ ਉੱਤੇ ਹੋ ਗਿਆ ਟਾਈਮ, 7:30 ਦਾ। ਤੇ ਠੀਕ ਆ ਬਾਬੇ, ਉਹ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੁਸੀਂ ਕਰ ਦਿਓ।